ਹਾਂਜੀ ਸੱਜਣੋ ਤੇ ਮਿੱਤਰੋ, ਗੱਲ ਇਹ ਹੈ, ਜਿਹੜੇ ਹੜ੍ਹ ਆਏ ਨੇ ਜਾਂ ਲਿਆਂਦੇ ਗਏ ਨੇ, ਕੁਛ ਵੀ ਕਹਿ ਲਓ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਲੋਕਾਂ ਦਾ। ਕੋਠੀਆਂ ਢਹਿ ਗਈਆਂ, ਮਕਾਨ ਡਿੱਗ ਪਏ, ਫਸਲਾਂ ਖਰਾਬ ਹੋ ਗਈਆਂ, ਬੋਰ ਖਰਾਬ ਹੋ ਗਏ, ਲੋਕਾਂ ਦੇ ਬੈੱਡ ਰੁੜ ਗਏ, ਸਿਲੰਡਰ ਰੁੜ ਗਏ, ਸੋਫੇ ਰੁੜ ਗਏ, ਮਸ਼ੀਨਾਂ ਰੁੜ ਗਈਆਂ, ਕੱਪੜੇ ਰੁੜ ਗਏ, ਘਰਾਂ 'ਚ ਦੋ ਦੋ ਤਿੰਨ ਤਿੰਨ ਫੁੱਟ ਗਾਰ ਜੰਮ ਗਈ। ਜਦੋਂ ਪਾਣੀ ਆਇਆ ਸੀ, ਇੱਕ ਨਾ ਕਮਾਲ ਦੀ ਗੱਲ ਹੈ, ਚਲੋ ਗੱਲ ਤਾਂ ਵਧੀਆ ਹੈ, ਜਦੋਂ ਪਾਣੀ ਉੱਥੇ ਆ ਰਿਹਾ ਸੀ ਅਤੇ ਜਿੰਨੇ ਵੀ ਮਹਾਂਪੁਰਖ ਸੀਗੇ, ਹੋਰ ਸੰਸਥਾਵਾਂ ਜਿੰਨੀਆਂ ਵੀ ਐਨ ਜੀ ਓ ਬਣੀਆਂ ਨੇ, ਉੱਥੇ ਅੰਬਾਰ ਲਾਤੇ ਰਸਤਾਂ ਬਸਤਾਂ ਦੇ, ਦਵਾਈਆਂ ਦੇ। ਹੁਣ ਪਾਣੀ ਲਹਿ ਚੁੱਕਾ ਹੈ, ਅਸਲੀ ਕੰਮ ਤਾਂ ਹੁਣ ਸ਼ੁਰੂ ਹੋਣਾ ਹੈ। ਮਤਲਬ ਕਿ ਲੋਕਾਂ ਦੀ ਜ਼ਮੀਨਾਂ ਦੇ ਵਿੱਚ ਪੰਜ ਪੰਜ ਫੁੱਟ ਰੇਤ ਜੰਮ ਗਈ, ਉਹ ਟਰੈਕਟਰਾਂ ਦੇ ਨਾਲ ਕਰਾਹੇ ਪਾ ਕੇ ਜਾਂ ਮਸ਼ੀਨਾਂ ਨਾਲ ਉਹ ਚੁੱਕੀ ਜਾਏਗੀ ਅਤੇ ਤੇਲ ਮਚੇਗਾ। ਤੇਲ ਕਾਹਦੇ ਨਾਲ ਆਏਗਾ? ਪੈਸੇ ਨਾਲ। ਜਿਨ੍ਹਾਂ ਦੇ ਸਮਾਨ ਰੁੜ ਗਏ, ਬੈੱਡ ਰੁੜ ਗਏ, ਸੋਫੇ ਰੁੜ ਗਏ ਰੁੜ ਗਏ, ਸਿਲੰਡਰ ਰੁੜ ਗਏ, ਸਾਜੋ ਸਮਾਨ ਸਾਰਾ ਰੁੜ ਗਿਆ, ਕੱਪੜੇ ਰੁੜ ਗਏ, ਉਹ ਕਿਹਦੇ ਨਾਲ ਆਏਗਾ? ਪੈਸੇ ਨਾਲ। ਮਕਾਨ ਡਿੱਗ ਪਏ, ਉਹ ਬਣਨਗੇ, ਕਾਹਦੇ ਨਾਲ ਬਣਨਗੇ? ਪੈਸੇ ਨਾਲ। ਬਹੁਤ ਲੋਕੀ, ਕੋਈ ਕਲਾਕਾਰ ਕਹਿੰਦੇ ਮੈਂ ਦਸ ਪਿੰਡ ਗੋਦ ਲਏ ਨੇ, ਕੋਈ ਕਹਿੰਦਾ ਵੀਹ ਪਿੰਡ ਗੋਦ ਲਏ ਨੇ। ਚੰਗੀ ਗੱਲ ਹੈ, ਪਰ ਮੇਰੇ ਕਹਿਣ ਦਾ ਮਤਲਬ ਹੁਣ ਅਸਲੀ ਸੇਵਾ ਹੁਣ ਉੱਥੇ ਸ਼ੁਰੂ ਹੋਣੀ ਹੈ। ਲੋਕਾਂ ਦੀਆਂ ਜ਼ਮੀਨਾਂ ਸਹੀ ਕਰਕੇ ਦਿੱਤੀਆਂ ਜਾਣ, ਲੋਕਾਂ ਦੇ ਘਰ ਬਣਾ ਕੇ ਦਿੱਤੇ ਜਾਣ, ਸਮਾਨ ਲੈ ਕੇ ਦਿੱਤਾ ਜਾਵੇ, ਜਾਂ ਫਿਰ ਉੱਥੇ ਵੇਖ ਜਾ ਕੇ ਵੇਖਿਆ ਜਾਵੇ ਵੀ ਜਿਹੜੇ ਗਰੀਬ ਲੋਕ ਨੇ। ਮੈਂ ਇਹ ਵੀ ਗੱਲ ਕਹਿ ਦਿਆਂ, ਉਹ ਲੋਕ ਸੇਵਾਦਾਰਾਂ ਕੋਲੋਂ ਸਮਾਨ ਵੀ ਲਈ ਜਾਂਦੇ ਨੇ, ਪੈਸੇ ਵੀ ਲਈ ਜਾਂਦੇ ਨੇ, ਜਿਨ੍ਹਾਂ ਦਾ ਕੁਛ ਨੁਕਸਾਨ ਵੀ ਨਹੀਂ ਹੋਇਆ, ਜਾਂ ਫਿਰ ਇੱਦਾਂ ਕਹਿ ਲਓ ਕਿ ਉਹ ਮਤਲਬ ਚੰਗੇ ਗੁਜ਼ਾਰੇ ਵਿੱਚ ਸੀਗੇ। ਹੁਣ ਮੰਨ ਲਓ ਜਿਹੜੇ ਬੰਦੇ ਦੀ ਕੋਠੀ ਸੀ ਦੋ ਕਰੋੜ ਦੀ, ਉਹ ਢਹਿ ਗਈ, ਇਹਦਾ ਮਤਲਬ ਕਿ ਉਹਦੇ ਕੋਲ ਬੈਂਕ ਬੈਲੈਂਸ ਵੀ ਹੋਏਗਾ। ਜ਼ਿਆਦਾਤਰ ਤਾਂ ਲੋੜ ਉਹਨਾਂ ਲੋਕਾਂ ਨੂੰ ਹੈ ਜਿਹੜੇ ਗਰੀਬ ਵਰਗ ਦੇ ਲੋਕ ਸੀਗੇ, ਉਹਨਾਂ ਦੇ ਦੋ ਦੋ ਕਮਰੇ ਸੀ, ਉਹ ਢਹਿ ਗਏ, ਜਾਂ ਮਾੜਾ ਮੋਟਾ ਸਮਾਨ ਕਿਸ਼ਤਾਂ ਦਾ ਲੈ ਕੇ ਰੱਖਿਆ ਸੀ, ਰੁੜ ਗਿਆ। ਇਹੋ ਜਿਹੇ ਲੋਕਾਂ ਦੀ ਜ਼ਿਆਦਾ ਮਦਦ ਦੀ ਕਰਨ ਦੀ ਲੋੜ ਹੈ। ਸੋ ਸਾਡੇ ਵੱਲੋਂ, ਮੈਨੂੰ ਤਕਰੀਬਨ ਤਕਰੀਬਨ ਸੰਗਤ ਜਾਣਦੀ ਹੈ ਦਾਸ ਨੂੰ, ਅਸੀਂ ਕੀਰਤਨ ਵੀ ਕਰਦੇ ਹਾਂ ਧਾਰਨਾ ਵਿੱਚ, ਅਤੇ ਸਾਡੇ ਜਥੇ ਵੱਲੋਂ ਹੀ ਰਲ ਮਿਲ ਕੇ ਇੱਕ ਸੇਵਾ ਸ਼ੁਰੂ ਕੀਤੀ ਏ ਵੀ ਜਿੰਨੇ ਵੀ ਨਵੇਂ ਸ਼ਹਿਰ ਦੇ ਵਿੱਚ ਜ਼ਿਲ੍ਹੇ 'ਚ ਪਿੰਡ ਪੈਂਦੇ ਨੇ, ਅਸੀਂ ਪਿੰਡਾਂ ਵਿੱਚ ਜਾ ਰਹੇ ਹਾਂ।
ਕਾਹਦੇ ਵਾਸਤੇ ਮਾਇਆ ਦੀ ਉਗਰਾਹੀ ਕਰ ਰਹੇ ਹਾਂ। ਜਿੰਨੀ ਸਾਡੇ ਕੋਲ ਮਾਇਆ ਹੋ ਗਈ, ਅਗਲੇ ਮਹੀਨੇ ਦੀ ਤਕਰੀਬਨ ਤਕਰੀਬਨ ਦਸ ਤਰੀਕ ਨੂੰ ਅਸੀਂ ਜਾਵਾਂਗੇ। ਪਹਿਲਾਂ ਅਸੀਂ ਇੱਕ ਤਰੀਕ ਨੂੰ ਜਾਣਾ ਸੀ, ਪਰ ਹੁਣ ਅਸੀਂ ਦਸ ਨੂੰ ਜਾਣਾ, ਕਿਉਂਕਿ ਉੱਥੇ ਮੈਂ ਪਤਾ ਕੀਤਾ, ਉਹ ਕਹਿੰਦੇ ਹਜੇ ਰੁਕ ਕੇ ਆਓ, ਤੁਸੀਂ ਜਿੰਨੀ ਵੀ ਮਾਇਆ ਇਕੱਠੀ ਹੋ ਸਕਦੀ ਕਰੋ। ਅਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ, ਵੇਖੋ ਅਸੀਂ ਤਾਂ ਹੈਗੇ ਹਾਂ ਮਾੜੇ ਬੰਦੇ, ਮੈਂ ਆਪਣੇ ਕੋਲੋਂ ਵੀ ਗਿਆਰਾਂ ਕੁ ਹਜ਼ਾਰ ਦੀ ਸੇਵਾ ਕੀਤੀ ਏ। ਮੇਰੇ ਕੋਲ ਰੁਪਈਆ ਬਤਾਲੀ ਕੁ ਹਜ਼ਾਰ ਇਕੱਠਾ ਹੋ ਗਿਆ। ਪਿੰਡਾਂ 'ਚ ਜਾ ਕੇ ਉਗਰਾਹੀ ਕਰੀ ਦੀ ਏ। ਬਹੁਤ ਲੋਕ ਕਹਿ ਦਿੰਦੇ ਨੇ ਬਾਬਾ ਜੀ ਸਾਡੇ ਪਿੰਡ ਉਗਰਾਹੀ ਹੋ ਚੁੱਕੀ ਏ, ਅਤੇ ਹੋ ਚੁੱਕੀ ਏ, ਕੋਈ ਗੱਲ ਨਹੀਂ। ਜੇ ਅਸੀਂ ਵੀ ਗੁਰਦੁਆਰਾ ਸਾਹਿਬ ਬਹਿ ਕੇ ਅਨਾਉਂਸਮੈਂਟ ਕਰਦੇ ਹਾਂ, ਜੇ ਕੋਈ ਆਪਣੀ ਮਰਜ਼ੀ ਨਾਲ ਸੌ ਪੰਜਾਹ ਦੇ ਜਾਂਦਾ ਹੈ, ਕਿਸੇ ਪਿੰਡ 'ਚੋਂ ਦੋ ਹਜ਼ਾਰ ਹੁੰਦਾ, ਕਿਤੋਂ ਤਿੰਨ ਹੁੰਦਾ, ਕਿਤੋਂ ਪੰਜ ਵੀ ਹੋ ਜਾਂਦਾ। ਜਿਹੜੇ ਮੈਂ ਕੀਰਤਨ ਕਰਦਾ, ਜਿਹਦੇ ਵਾਜੇ 'ਤੇ ਮਾਇਆ ਆਉਂਦੀ, ਉਹ ਵੀ ਮੈਂ ਉਹਨਾਂ 'ਚ ਹੀ ਪਾ ਦਿੰਦਾ। ਸਾਰੀ ਮਾਇਆ ਇਕੱਠੀ ਕਰਕੇ ਅਗਲੇ ਮਹੀਨੇ ਦੀ ਦਸ ਤਰੀਕ ਨੂੰ ਉੱਥੇ ਜਾਣਾ ਹੈ। ਅਸੀਂ ਤਾਂ ਉਹਨਾਂ ਪਰਿਵਾਰਾਂ ਨੂੰ ਮਿਲ ਕੇ ਜਿਹੜੇ ਗਰੀਬ ਵਰਗ ਦੇ ਲੋਕ ਨੇ ਉਹਨਾਂ ਦੀ ਸੇਵਾ ਕਰਨੀ ਹੈ, ਅਸੀਂ ਵੀ ਕਰਨੀ ਹੈ। ਅਸੀਂ ਪਿੰਡਾਂ 'ਚ ਆਉਂਦੇ ਹਾਂ, ਯੋਗਦਾਨ ਪਾਓ ਅਤੇ ਜਿਹੜੀਆਂ ਹੋਰ ਸੰਸਥਾਵਾਂ ਜਿਹੜੀਆਂ ਸੇਵਾ ਕਰ ਰਹੀਆਂ ਨੇ ਉਹਨਾਂ ਦਾ ਵੀ ਯੋਗਦਾਨ ਪਾਓ। ਮੇਰੇ ਕਹਿਣ ਦਾ ਮਤਲਬ ਹੁਣ ਉੱਥੇ ਮਾਇਆ ਦੀ ਬਹੁਤ ਲੋੜ ਹੈ। ਪਹਿਲਾਂ ਤੁਸੀਂ ਸੇਵਾ ਕੀਤੀ ਕੀਤੀ ਹੈ ਪੰਜਾਬ ਵਾਸੀਓ, ਪਰ ਹੁਣ ਫਿਰ ਦੁਬਾਰਾ ਉੱਥੇ ਸੇਵਾ ਦੀ ਲੋੜ ਹੈ। ਅਸਲੀ ਸੇਵਾ ਤਾਂ ਹੁਣ ਹੋਣੀ ਹੈ ਉੱਥੇ। ਬੇਨਤੀ ਬੇਨਤੀਆਂ ਨੂੰ ਪ੍ਰਵਾਨ ਕਰਿਓ ਅਤੇ ਵੱਧ ਚੜ੍ਹ ਕੇ ਸਹਿਯੋਗ ਸਾਡਾ ਵੀ ਦਿਓ। ਪਿੰਡਾਂ ਵਿੱਚੋਂ ਅਸੀਂ ਉਗਰਾਹੀ ਕਰ ਰਹੇ ਹਾਂ, ਸਾਨੂੰ ਵੀ ਮੌਕਾ ਦਿਓ। ਤੁਸੀਂ ਸਾਰੇ ਸੇਵਾ ਕਰੋ, ਰਲ ਮਿਲ ਕੇ ਸੇਵਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ ਅਤੇ ਵਾਹਿਗੁਰੂ ਜੀ ਕੀ ਫਤਿਹ।